ਅ, ਮਸਲਾ ਜਿਹੜਾ ਹਿਮਾਚਲ ਦਾ, ਹਿਮਾਚਲ ਅੱਪਰ ਰਿਪੇਰੀਅਨ ਸਟੇਟ ਆ, ਉਹਦਾ ਪਾਣੀ ਕੁਛ ਉਦੋਂ ਸਮਝੌਤਿਆਂ 'ਚ ਤੈਅ ਹੋਇਆ ਵੀ ਇੰਨਾ ਕੁ ਵਰਤ ਸਕਦਾ, ਉਦੋਂ ਬਾਅਦ ਪਾਣੀ ਉਹ ਰੋਕ ਨਹੀਂ ਸਕਦਾ। ਕਿਉਂਕਿ ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਪੰਜਾਬ, ਕਿਉਂਕਿ ਪੰਜਾਬ ਦੇ ਹੱਕ ਹੀ ਇਸ ਕਰਕੇ ਬਣਦੇ ਆ ਵੀ ਜਿਹੜਾ ਉਹ ਨੁਕਸਾਨ ਪੰਜਾਬ ਦਾ ਹੁੰਦਾ। ਸੋ ਅ, ਉਹ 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 ਨਹੀਂ ਰੋਕ ਸਕਦਾ। ਦੂਜੀ ਗੱਲ ਇਹ ਹੈ ਵੀ ਤੁਸੀਂ ਜਿਵੇਂ ਕਹਿ ਰਹੇ ਹੋ ਵੀ ਸੰਤਾਲੀ ਤੋਂ ਇਹ ਮੰਗ ਚੱਲੀ ਆ ਰਹੀ ਹੈ, ਉਹ ਕੀ ਹੈ, ਸਾਡੀ ਪੋਲੀਟੀਕਲ ਕਲਾਸ ਕਿਤੇ ਨਾ ਕਿਤੇ ਸਮਝੌਤਾਵਾਦੀ ਹੋ ਜਾਂਦੀ ਹੈ। ਜਿਵੇਂ ਮਸਲਾ ਉਠਾ ਲਿਆ, ਚਲੋ ਉੱਤੇ ਵੋਟਾਂ ਮੰਗ ਲਈਆਂ, ਪਰ ਹੁਣ ਉਹ ਕੰਮ ਚੱਲਣਾ ਨਹੀਂਗਾ। ਹੁਣ ਤਾਂ ਆਪਾਂ ਨੂੰ ਸ- ਸਾਹਮਣੇ ਸੰਕਟ ਦਿਸ ਰਿਹਾ ਵੀ ਸੋਲਾਂ ਸਾਲ 'ਚ ਪਾਣੀ ਮੁੱਕ ਜਾਣਾ, ਫੇਰ ਪੰਜਾਬ ਕਿੱਧਰ ਨੂੰ ਜਾਵਾਂਗੇ ਆਪਾਂ, ਜਵਾਕ ਕਿੱਧਰ ਜਾਣਗੇ, ਅਗਲੀ ਜਨਰੇਸ਼ਨ ਕਿੱਥੇ ਜਾਊਗੀ? ਸੋ ਇਹ ਇਹ ਆਪਾਂ ਨੂੰ ਲੜਾਈ, ਮੈਂ ਇਹ ਇਹ ਕਹਿ ਰਿਹਾ ਵੀ ਇਹ ਆਪਾਂ ਨੂੰ ਲੜਨੀ ਪੈਣੀ ਹੈ। ਇਹ ਇਹ ਲੜੇ ਬਗੈਰ ਮਤਲਬ ਆਪਾਂ ਨੂੰ ਇੱਕ ਆਪਾਂ ਕਹਿ ਦਿੰਦੇ ਆ ਵੀ ਧੱਕ ਕੇ ਕਾਰਨਰ 'ਚ ਲਾਤਾ, ਹੁਣ ਕੋਈ ਚਾਰਾ ਨਹੀਂਗਾ, ਜਾਂ ਲੜਨਾ ਪਊ ਜਾਂ ਮ- ਜਾਂ ਮੌਤ ਤਾਂ ਦਿਖਦੀ ਆ, ਫਿਰ ਉਵੇਂ ਮਰਨ ਨਾਲੋਂ ਲੜ ਕੇ ਮਰੇ ਚੰਗੇ ਆ। ਸੋ ਇਹ ਇਹ ਲੜਾਈ ਜਿਹੜੀ ਹੈਗੀ ਆ ਹੁਣ ਇਹ। ਦੂਜੀ ਗੱਲ, ਜਿਹੜਾ ਉਹਨਾਂ ਨੇ ਪਹਿਲਾਂ ਅਹ, ਮੋਟਰਾਂ ਦੇ ਪਾਣੀ ਨਾਲ ਲੋਕਾਂ ਨੂੰ ਵਰਾਈ ਰੱਖਿਆ, ਹੁਣ ਲੋਕ ਵੀ ਸਮਝ ਗਏ ਆ ਵੀ ਸਾਡਾ ਨਹੀਂ ਸਰਨਾ। ਸੋ ਇਹ ਇਹ ਲੋ- ਵੱਡੇ ਪੱਧਰ ਤੇ ਇਸ ਮਸਲੇ ਨੂੰ ਲੈ ਕੇ ਪੰਜਾਬ ਦੇ ਵਿੱਚ ਜਿਹੜਾ ਜਨ ਵਿਦਰੋਹ ਉੱਠੂਗਾ।
ਜਿਹੜਾ ਹੁਣ ਕੱਸੀਆਂ ਜੇ ਸੂਇਆਂ 'ਚ ਪਾਣੀ ਛੱਡਿਆ ਜਾ ਰਿਹਾ, ਉਹ ਪਾਣੀ ਪੂਰਾ ਹੋ ਜਾਊਗਾ?
ਤਾਂ ਵੇਖੋ, ਉਪ- ਅਹ ਜਦੋਂ ਪਾਣੀ ਬਾਹਰਲੀਆਂ ਸਟੇਟਾਂ ਨੂੰ ਦੇਈ ਜਾਂਦੇ ਆ ਤਾਂ ਉਹ ਪੂਰਾ ਹੋਣਾ ਨਹੀਂਗਾ। ਉਹਦੇ ਵਿੱਚ ਵੀ ਪੂਰੀ ਯੂਟਿਲਾਈਜੇਸ਼ਨ ਪ੍ਰੋਪਰ ਇਹਨਾਂ ਤੋਂ ਕਰੀ ਨਹੀਂ ਜਾ ਰਹੀ। ਉਹ ਉਹ ਵੀ ਅਹ, ਸਿਰਫ ਇਹ ਸਰਕਾਰ ਦੀ ਪਾਲਿਸੀ ਹੈ, ਮੁੱਖ ਮੰਤਰੀ ਸਾਹਿਬ ਇੱਥੇ ਬੈਠੇ ਹੁੰਦੇ ਆ ਵੀ ਪਾਣੀ ਪੂਰਾ ਕਰੋ, ਅਫਸਰਸ਼ਾਹੀ ਕੀ ਕਰਦੀ ਹੈ, ਟੇਲ ਤੇ ਜਾ ਕੇ ਮਿਣ ਕੇ ਪੂਰਾ ਕਰ ਦਿੰਦੀ ਹੈ। ਤੇ ਇਹ ਇਹ ਇਕੱਲੀ ਮਤਲਬ ਜੇ ਕਹੀਏ ਇਹ ਸਰਕਾਰ, ਭਗਵੰਤ ਮਾਨ ਸਰਕਾਰ ਦਾ ਤਾਂ ਇੱਕ ਦੋਸ਼ ਹੈਗਾ ਹੀ ਹੈਗਾ ਇਹ 'ਚ। ਪਰ ਦੂਜੇ ਪਾਸੇ ਜਿਹੜੀ ਦੂਜੀ ਪੋਲੀਟੀਕਲ ਜਮਾਤ ਆ, ਤੁਸੀਂ ਉਹਨਾਂ ਦਾ ਹਾਲ ਵੇਖੋ, ਮੈਨੂੰ ਬੜੀ ਹੈਰਾਨੀ ਹੋਈ ਤੇ ਮੈਨੂੰ ਹਾਸਾ ਵੀ ਆਇਆ। ਜਾਖੜ ਸਾਹਿਬ ਦੇ ਭਤੀਜੇ ਆ ਸੰਦੀਪ ਜਾਖੜ, ਉਹਨਾਂ ਦੀ ਕੇਂਦਰ ਦੇ ਵਿੱਚ ਸਰਕਾਰ ਆ ਤੇ ਉਹਨਾਂ ਨੂੰ ਪਤਾ ਵੀ ਕੋਲ ਦੀ ਦਰਿਆ ਬਾਹਰ ਜਾ ਰਿਹਾ। ਉਹ ਕੀ ਕਰ ਰਹੇ ਆ? ਆਪਦੀ ਕੱਸੀ 'ਚ ਖੜ ਕੇ ਇੱਕ ਡੱਕਾ ਜਿਹਾ ਮਾਰ ਕੇ ਐ ਵਿਖਾ ਰਹੇ ਆ, ਵੇਖੋ ਜੀ ਸਾਡੀਆਂ ਟੇਲਾਂ ਤੇ ਪਾਣੀ ਪੂਰਾ ਨਹੀਂ ਆ ਰਿਹਾ। ਜਦ ਕਿ ਉਹਨਾਂ ਦਾ ਫਰਜ਼ ਇਹ ਬਣਦਾ ਵੀ ਕੇਂਦਰ ਨੂੰ ਕਹਿਣ ਵੀ ਸਾਡੇ ਕੋਲੇ ਪਾਣੀ ਹੈ ਨਹੀਂਗਾ, ਪਾਣੀ ਸਾਡਾ ਜਿਹੜਾ ਰਾਜਸਥਾਨ ਨੂੰ ਜਾ ਰਿਹਾ, ਉਹ ਪਾਣੀ ਸਾਨੂੰ ਦਿਓ, ਤੁਸੀਂ ਆਪਦਾ ਹੋਰ ਕਿਤੋਂ ਪ੍ਰਬੰਧ ਕਰੋ।
ਜੀ।
ਸੋ ਇਹ ਕਿਤੇ ਨਾ ਕਿਤੇ ਇਹਨਾਂ ਦਾ ਤਾਂ ਫੇਲਿਅਰ ਹੈਗਾ ਹੀ ਹੈਗਾ ਪੋਲੀਟੀਕਲ ਕਲਾਸ ਦਾ। ਤੇ ਹੁਣ ਦੇਖਦੇ ਹਾਂ।
ਅਲਟੀਮੇਟ ਸਰਕਾਰ ਨੂੰ ਕੀ ਹੈ, ਜੇ ਹੁਣ ਸਰਕਾਰ ਇਹ ਤੁਹਾਡੀਆਂ ਤਿੰਨ ਮੰਗਾਂ ਪੂਰੀਆਂ ਨਹੀਂ ਕਰਦੀ ਤੇ ਕਿਹੋ ਜਿਹਾ ਐਜੀਟੇਸ਼ਨ ਹੋਊਗਾ?
ਦੇਖੋ, ਐਜੀਟੇਸ਼ਨ ਦਾ ਰੂਪ ਅਸੀਂ ਕੁਝ ਬਣਾਇਆ ਹੋਇਆ, ਉਸ ਟਾਈਮ ਸਰਕਾਰ ਨੂੰ ਪਤਾ ਲੱਗ ਜੂਗਾ, ਸਮਝ ਲੱਗ ਜੂ ਕਿਵੇਂ ਹੋਈ ਆ। ਤੇ ਸਾਡੀ ਤਾਂ ਇਹੋ ਆ ਅਪੀਲ ਆ ਸਰਕਾਰ ਕੋਲੇ ਵੀ ਇਹਨੂੰ ਵਿਧਾਨ ਸਭਾ 'ਚ ਮਤਾ ਲੈ ਕੇ ਆਵੇ, ਤਾਂ ਕਿ ਘੱਟੋ ਘੱਟ ਜਿਹੜੇ ਵਿਧਾਨ ਸਭਾ 'ਚ ਪਹਿਲਾਂ ਤਾਂ ਸਰਕਾਰ ਦਾ ਪਤਾ ਲੱਗੇ ਵੀ ਉਹ ਪੰਜਾਬ ਦੇ ਪੱਖ ਦੀ ਹੈ, ਪੁਰਾਣੇ ਸਾਰੇ ਜਿਹੜੇ ਹੈਗੇ ਆ ਰੈਗੂਲੇਸ਼ਨ ਉਹਨਾਂ ਨੂੰ ਰੱਦ ਕਰੇ, ਤੇ ਉਸ ਤੋਂ ਅੱਗੇ ਜਿਹੜਾ ਕੇਂਦਰ ਨਾਲ ਇਸ ਮਸਲੇ ਤੇ ਜਿਹੜੀ ਗੱਲ ਕੇਂਦਰ ਨਾਲ ਚੱਲਣੀ ਆ, ਉਹਦੇ ਵੱਲ ਸੱਚੀ ਸ- ਅਹ ਸੁਹਿਰਦ ਹੋ ਕੇ ਸਣੇ ਆਪੋਜੀਸ਼ਨ ਪਾਰਟੀ, ਮਤਲਬ ਲੋਕਾਂ ਦੇ ਮੂਹਰੇ ਪਤਾ ਲੱਗੇ ਵੀ ਇਹ ਕੁਝ ਕਰਨਾ ਚਾਹੁੰਦੇ ਆ ਕਿ ਅਹ, ਸਿਰਫ ਇਹਨਾਂ ਨੇ ਗੋਂਗਲੂਆਂ ਤੋਂ ਮਿੱਟੀ ਝਾੜਨੀ। ਨਹੀਂ ਫਿਰ ਜੇ ਨਹੀਂ ਕਰਨਗੇ, ਫਿਰ ਇਹ ਲੋਕਾਂ ਦੇ ਮੂਹਰੇ ਅਸੀਂ ਇਹ ਸਾਰਿਆਂ ਨੂੰ ਲੈ ਕੇ ਜਾਵਾਂਗੇ, ਨੰਗੇ ਕਰਾਂਗੇ ਵੀ ਭਾਈ ਇਹ ਪੰਜਾਬ ਪ੍ਰਸਤ ਨਹੀਂ ਹੈਗੇ, ਸਿਰਫ ਇਹ ਤਾਂ ਆਪਦੇ ਢਿੱਡ ਭਰਨ ਨੂੰ।